ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦਰਸ਼ਨ ਹੋ ਰਹੇ ਹਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਅਤੇ ਹੋਰ ਇਤਿਹਾਸਿਕ ਗੁਰਦੁਆਰੇ ਸਾਹਿਬ ਜੋ ਕਿ ਤਲਵੰਡੀ ਸਾਬੋ ਵਿੱਚ ਸਥਿਤ ਹਨ। ਇਹ ਲੜੀ ਦੀ ਤੀਸਰੀ ਵੀਡੀਓ ਵਿੱਚ ਆਪਾਂ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਦੇ ਦਰਸ਼ਨ ਕਰ ਰਹੇ ਹਾਂ ਅਤੇ ਇਤਿਹਾਸ ਦੀ ਸਾਂਝ ਪਾ ਰਹੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਡੱਲੇ ਨੇ ਕਹਿਣਾ ਕੀਤਾ ਕਿ ਮਹਾਰਾਜ ਜੀ, ਪਾਤਸ਼ਾਹ ਜੀ ਆਪ ਮੈਨੂੰ ਯਾਦ ਕਰਦੇ ਤਾਂ ਪਰਿਵਾਰ ਦਾ ਵਿਛੋੜਾ ਨਹੀਂ ਸੀ ਹੋਣ ਦੇਣਾ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਰੋਕ ਲੈਣੀ ਸੀ, ਤਾਂ ਮਹਾਰਾਜ ਜੀ ਨੇ ਇਹ ਸੁਣ ਕੇ ਭਾਈ ਉਦੇ ਸਿੰਘ ਜੀ ਵੱਲੋਂ ਭੇਟਾ ਕੀਤੀ ਹੋਈ ਬੰਦੂਕ ਦਾ ਨਿਸ਼ਾਨਾ ਪਰਖਣਾ ਚਾਹਿਆ ਅਤੇ ਡੱਲੇ ਨੂੰ ਕਿਹਾ, ਲਿਆ ਡੱਲਿਆ, ਕੋਈ ਆਪਣਾ ਸਿਪਾਹੀ ਅੱਗੇ ਕਰ, ਅਸੀਂ ਇਸ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਆਪ ਸਭ ਇਤਿਹਾਸ ਤੋਂ ਜਾਣੂ ਹੋ ਕਿ ਕੋਈ ਵੀ ਅੱਗੇ ਨਹੀਂ ਸੀ ਨਿੱਤਰਿਆ। ਡੱਲੇ ਦੇ ਰਿਸ਼ਤੇਦਾਰ, ਸਗੀ ਸੰਬੰਧੀ ਵੀ ਸਾਰੇ ਉੱਥੋਂ ਖਿਸਕ ਗਏ। ਇਹ ਦੇਖ ਕੇ ਡੱਲਾ ਨਿਮਾਣਾ ਜਿਹਾ ਹੋ ਕੇ ਮਹਾਰਾਜ ਅੱਗੇ ਬੇਨਤੀ ਕਰਨ ਲੱਗਾ, ਮਹਾਰਾਜ, ਇੱਦਾਂ ਗੋਲੀ ਦੇ ਅੱਗੇ ਸਾਹਮਣੇ ਕਿਹਦੇ ਤੋਂ ਖੜ੍ਹਾ ਹੋ ਕੇ ਆਪਣੀ ਜਾਨ ਦਿੱਤੀ ਜਾ ਸਕਦੀ ਹੈ? ਜੰਗਾਂ ਯੁੱਧਾਂ ਦੇ ਵਿੱਚ ਮਰਨਾ ਗੱਲ ਹੋਰ ਹੈ, ਇਹ ਆਤਮ ਹੱਤਿਆ ਹੈ ਜੀ। ਡੱਲੇ ਦੀ ਇਹ ਗੱਲ ਸੁਣ ਕੇ ਮਹਾਰਾਜ ਜੀ ਨੇ ਕਿਹਾ, ਜਾ ਮੇਰੇ ਸਿੰਘਾਂ ਨੂੰ ਆਵਾਜ਼ ਦੇ, ਜੋ ਉੱਧਰ ਘੋੜਿਆਂ ਨੂੰ ਘਾਹ ਵਗੈਰਾ ਦੇ ਰਹੇ ਸਨ। ਜਦੋਂ ਡੱਲੇ ਨੇ ਆਵਾਜ਼ ਲਗਾਈ, ਸਿੰਘਾਂ ਨੂੰ ਕਿਹਾ ਕਿ ਮਹਾਰਾਜ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਤਾਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਭੱਜੇ ਭੱਜੇ ਆਪਣੇ ਕੰਮ ਕਾਜ ਛੱਡ ਕੇ ਦਰਬਾਰ ਵਿੱਚ ਆਣ ਖਲੋਤੇ ਅਤੇ ਆਪਸ ਵਿੱਚ ਜਿੱਦ ਕਰਨ ਲੱਗੇ। ਮਹਾਰਾਜ ਜੀ ਨੇ ਥੰਮ ਜਾਣ ਦਾ ਬਚਨ ਦਿੱਤਾ ਅਤੇ ਫਿਰ ਵੀ ਬਾਬਾ ਵੀਰ ਸਿੰਘ ਅਤੇ ਧੀਰ ਸਿੰਘ ਆਪਣੀਆਂ ਅੱਡੀਆਂ ਚੁੱਕਦੇ ਰਹੇ ਕਿ ਗੋਲੀ ਮੇਰੇ ਵੱਜੇ। ਮਹਾਰਾਜ ਜੀ ਨੇ ਉੱਤੇ ਨੂੰ ਫੈਰ ਕਰਕੇ ਲੰਘਾ ਦਿੱਤਾ, ਪਰ ਸੰਗਤਾਂ ਦੇਖ ਕੇ ਹੈਰਾਨ ਰਹਿ ਗਈਆਂ ਅਤੇ ਡੱਲੇ ਨੂੰ ਮਹਾਰਾਜ ਜੀ ਨੇ ਕਿਹਾ, ਵੇਖ ਡੱਲਿਆ, ਇਹੋ ਜਿਹੇ ਸਿੰਘ ਮੇਰੇ ਨਾਲ ਜੰਗਾਂ ਯੁੱਧਾਂ ਦੇ ਟਾਈਮ ਸਨ, ਜੋ ਸਾਡੇ ਇੱਕ ਇਸ਼ਾਰੇ 'ਤੇ ਸ਼ਹੀਦੀਆਂ ਦੇਣ ਨੂੰ ਤਿਆਰ ਹੋ ਜਾਂਦੇ ਸਨ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਕੌਤਕ ਕਰਕੇ ਡੱਲੇ ਦਾ ਹੰਕਾਰ ਤੋੜਿਆ। ਇਸ ਤਰ੍ਹਾਂ ਬਾਬਾ ਵੀਰ ਸਿੰਘ ਅਤੇ ਬਾਬਾ ਧੀਰ ਸਿੰਘ ਜੀ ਆਪਣੇ ਸਿੱਖੀ ਸਿਦਕ ਵਾਲੇ ਇਮਤਿਹਾਨ ਤੋਂ ਪਾਸ ਹੋ ਗਏ। ਇਹ ਦੇਖ ਕੇ ਭਾਈ ਡੱਲ ਨੇ ਗੁਰੂ ਜੀ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਪਰਿਵਾਰ ਸਮੇਤ ਗੁਰੂ ਜੀ ਦੇ ਸਿੰਘ ਸਜ ਗਏ।
ਸਾਧ ਸੰਗਤ ਜੀ, ਉਸ ਬੰਦੂਕ ਦੇ ਦਰਸ਼ਨ ਆਪ ਜੀ ਤਖਤ ਸਾਹਿਬ ਵਿਖੇ ਕਰ ਸਕਦੇ ਹੋ। ਇਹ ਇਤਿਹਾਸ ਆਪਾਂ ਬਾਬਾ ਬੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਦਾ ਸਰਵਣ ਕੀਤਾ ਸੀ। ਕੋਈ ਗਲਤੀ ਖਿਮਾ ਹੋ ਗਈ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਖਿਮਾ ਕਰਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।